ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਛੱਤਿਆਣਾ ਤੇ ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ, ਘਰੇਲੂ ਪਰਿਵਾਰ ਆ ਦੋਸਤੋ, ਘਰ ਦੇ ਦੋਸਤੋ ਪਸ਼ੂ ਆ। ਅੱਜ ਦੋਸਤੋ ਇੱਕ ਗੱਭਣ ਮੱਝ ਵਿਕਾਊ ਆ, ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਇਸੇ ਘਰ ਦੇ ਵਿੱਚੋਂ ਦੋਸਤੋ ਪੰਜ ਸੱਤ ਦਿਨ ਪਹਿਲਾਂ ਆਪਾਂ ਵੀਡੀਓ ਕਵਰ ਕੀਤੀ ਸੀ, ਬਾਈਆਂ ਨੇ ਮੱਕੀ ਵੀ ਦੋਸਤੋ ਸੇਲ ਕਰਨੀ ਸੀ ਤੇ ਮੱਝ ਵੀ ਸੇਲ ਕਰਨੀ ਸੀ। ਤੇ ਅੱਜ ਦੋਸਤੋ ਇੱਕ ਮੱਝ ਹੋਰ ਬਾਈ ਹਰਾਂ ਕੋਲੇ ਤਿਆਰ ਹੋਈ ਆ, ਇਹਦੀ ਵੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਬਾਈ।
ਨਾਂ ਦੱਸਿਓ ਭਰਾ ਆਪਣਾ।
ਬਾਈ ਨਾਮ ਮਨਿੰਦਰ ਸਿੰਘ, ਪਿੰਡ ਛੱਤਿਆਣਾ।
ਨਾਮ ਮਨਿੰਦਰ ਸਿੰਘ, ਪਿੰਡ ਛੱਤਿਆਣਾ। ਤੇ ਨੰਬਰ ਵੀ ਦੱਸ ਦਿਓ ਭਰਾ ਆਪਣਾ।
ਨੰਬਰ ਹੈਗਾ ਆਪਣਾ ਚੁਰਾਨਵੇਂ ਸੱਤ ਉਨਾਨਵੇਂ ਚੌਂਤੀ ਤਿੰਨ ਸੌ ਤੀਹ।
ਠੀਕ ਠੀਕ ਆ। ਤੇ ਬਾਈ ਪੰਜ ਸੱਤ ਦਿਨ ਆਪਾਂ ਪਹਿਲਾਂ ਵੀਡੀਓ ਕਵਰ ਕੀਤੀ ਸੀ, ਉਹ ਮੱਝ ਸੇਲ ਹੋ ਗਈ ਸੀ?
ਹਾਂ ਹਾਂ ਬਾਈ, ਹੋ ਗਈ ਸੀ।
ਠੀਕ ਆ। ਅੱਜ ਫੇਰ ਇੱਕ ਮੱਝ ਤਿਆਰ ਆਪਣੇ ਕੋਲੇ।
ਹਾਂ ਬਾਈ, ਇਹ ਆਪਣੇ ਘਰ ਦੀ ਮੱਝ।
ਠੀਕ ਆ। ਇਹ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਤੀਜਾ ਸੂਆ ਸੂੰਦੀ ਹੈ ਬਾਈ।
ਇਹ ਤੀਜਾ ਸੂਆ ਸੂੰਦੀ ਆ। ਠੀਕ ਆ। ਤੇ ਕਿੰਨੇ ਕੁ ਦਿਨ ਲੈ ਜੂਗੀ ਬਾਈ?
ਇਹਦੇ ਬਾਅਦ ਦਿਨ ਪੰਜ ਚਾਰ ਰਹਿ ਗਏ ਬਾਈ।
ਪੰਜ ਦਿਨ, ਚਾਰ ਦਿਨ ਰਹਿੰਦੇ ਇਹਦੇ।
ਹਾਂ ਹਾਂ।
ਠੀਕ ਆ। ਤੇ ਕਿੰਨਾ ਕੁ ਦੁੱਧ ਪਾਇਆ ਬਈ ਮਗਰਲੇ ਸੂਏ?
ਦੁੱਧ ਇਹਨੇ ਬਾਈ ਚੌਦਾਂ ਲੀਟਰ ਪਾਇਆ।
ਚੌਦਾਂ ਲੀਟਰ ਦਿੱਤਾ।
ਹਾਂ
ਠੀਕ ਆ। ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ। ਤੀਜਾ ਸੂਆ ਸੂੰਦੀ ਆ ਤੇ ਥਣ ਹਵਾਨਾ ਦੋਸਤੋ ਸੋਹਣਾ, ਸਿੰਗ ਦੋਸਤੋ ਥੋੜਾ ਜਿਹਾ ਖੁੱਲਾ ਹੋ ਕੇ ਮੁੜਿਆ ਤੇ ਇੱਕ ਪਾਸਿਓਂ ਘਸਾਉਂਦੀ ਵੀ ਆ, ਘਸਾਉਂਦੀ ਆ ਹਨਾ ਬਾਈ ਸਿੰਗ।
ਹਾਂ ਹਾਂ, ਮਾੜਾ ਮੋਟਾ ਨਾਲ ਕੰਦੀ ਤੇ ਕਸਾਉਂਦੀ ਹੈ।
ਹੂੰ, ਇਸੇ ਕਰਕੇ ਦੋਸਤੋ ਦੋਵਾਂ ਸਿੰਗਾਂ ਦੇ ਪੋਪਲੇ ਮਾੜੇ ਮਾੜੇ ਲਏ ਆ, ਘਸਾਉਂਦੀ ਆ ਇਹ ਸਿੰਗ ਦੋਸਤੋ। ਤੇ ਥਣ ਹਵਾਨਾ ਦੋਸਤੋ ਤੁਹਾਨੂੰ ਵਿਖਾ ਦਿੰਨਾ, ਰਾਜੀ ਬਲੀ ਆ, ਸੋਹਣਾ ਦੋਸਤੋ ਕੱਦ ਕਾਠ ਆ। ਤੇ ਪੰਜ ਚਾਰ ਦਿਨ ਦੋਸਤੋ ਇਹਨੇ ਲੈ ਜਾਣੇ ਆ। ਹਵਾਨੇ ਦੀ ਤਿਆਰੀ ਵੇਖ ਸਕਦੇ ਆ ਦੋਸਤੋ, ਸੋਹਣੀ ਬਣਾਈ ਆ। ਤੇ ਬਾਕੀ ਦੋਸਤੋ ਪੰਜ ਚਾਰ ਦਿਨ ਨਾਲ ਜਾਂਦੀ ਹੈ ਤਾਂ ਹਵਾਨਾ ਇਹਨੇ ਹੋਰ ਵੀ ਸੋਹਣਾ ਬਣਾ ਜਾਣਾ, ਵੇਖ ਸਕਦੇ ਆ ਪੂਰਾ ਚੌੜਾ ਹਵਾਨਾ ਦੋਸਤੋ। ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਕਰਵਾ ਦੇਣੀ ਹੈ। ਸੋਹਣਾ ਦੋਸਤੋ ਥਣ ਲੱਗਿਆ ਮੁੱਠੀ ਚਵਾਈ ਵਾਲਾ, ਵੇਖ ਸਕਦੇ ਆ ਦੋਸਤੋ। ਮਗਰਲੇ ਪਾਸੇ ਨੂੰ ਵੀ ਪੂਰਾ ਵੱਡਾ ਹਵਾਨਾ, ਅੱਗੋਂ ਵੀ ਦੋਸਤੋ ਪੂਰਾ ਚੌੜਾ ਹਵਾਨਾ। ਤੇ ਤੋੜ ਕੇ ਦੋਸਤੋ ਤੁਹਾਨੂੰ ਵਿਖਾ ਦਿਆਂਗੇ, ਤੁਰੀ ਜਾਂਦੀ ਤੋਂ ਦੋਸਤੋ ਹਵਾਨੇ ਦੀ ਜਿਹੜੀ ਜੱਜਮੈਂਟ ਆ ਤੁਸੀਂ ਕਰ ਲੈਣੀ ਆ। ਵੇਖ ਸਕਦੇ ਆ ਦੋਸਤੋ ਸੋਹਣਾ ਥਣ ਆ ਦੋਸਤੋ। ਇੱਕ ਪਾਸੇ ਦੋਸਤੋ ਥੋੜੀਆਂ ਭਲਾਂ ਜ਼ਰੂਰ ਆ, ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਤੇ ਤੋੜ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਤੋਰ ਕੇ ਬਾਈ।
ਚਲੋ।
ਵੇਖ ਸਕਦੇ ਆ ਦੋਸਤੋ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਪੂਰਾ ਚੌੜਾ ਹਵਾਨਾ। ਤੇ ਬਾਕੀ ਦੋਸਤੋ ਪੰਜ ਚਾਰ ਦਿਨ ਪਏ ਆ, ਰਾਜੀ ਪਲੀ ਆ ਦੋਸਤੋ, ਤੀਜਾ ਸੂਆ ਸੂੰਦੀ ਆ। ਨੰਬਰ ਦੋਸਤੋ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਪਿੰਡ ਦੋਸਤੋ ਛੱਤਿਆਣਾ, ਜ਼ਿਲ੍ਹਾ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਆ ਤੇ ਤਹਿਸੀਲ ਦੋਸਤੋ ਗਿੱਦੜਬਾਹਾ ਪੈ ਜਾਂਦੀ ਹੈ ਇਸ ਪਿੰਡ ਨੂੰ। ਘਰੇਲੂ ਪਰਿਵਾਰ ਆ ਦੋਸਤੋ, ਖੇਤੀਬਾੜੀ ਕਰਨ ਵਾਲਾ। ਤੇ ਮੁੱਲ ਦੋਸਤੋ ਆਪਾਂ ਬਾਈ ਤੋਂ ਪੁੱਛ ਲੈਨੇ ਆ, ਕੀ ਮੁੱਲ ਕਰਾਂਗੇ ਬਾਈ?
ਮੁੱਲ ਬਾਈ ਇਹਦਾ ਜਾਇਜ਼ ਹੀ ਇੱਕ ਤੀਹ ਕਰਦੇ ਆ।
ਇੱਕ ਤੀਹ, ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰਾਂਗੇ ਬਾਈ।
ਲਓ ਵੀ ਸੱਜਣੋ, ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਮੌਕੇ ਤੇ ਦੋਸਤੋ ਤੁਹਾਡਾ ਮਾਨਤਾਨ ਇੱਥੇ ਆਇਆਂ ਦਾ ਹੋ ਜਾਣਾ ਤੇ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ। ਜਿਸ ਕਿਸੇ ਵੀ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।